ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਪਿੰਡ ਭੁੱਚੋ ਖੁਰਦ, ਭੁੱਚੋ ਬਠਿੰਡੇ ਜ਼ਿਲ੍ਹੇ ਦਾ ਪਿੰਡ ਹੈ। ਬਠਿੰਡੇ ਤੋਂ ਸੰਗਰੂਰ ਬਰਨਾਲੇ ਵਾਲੇ ਹਾਈਵੇ ਦੇ ਉੱਤੇ ਪਿੰਡ ਆਉਂਦਾ ਹੈ, ਜਿੱਥੇ ਵੀਡੀਓ ਬਣਾ ਰਹੇ ਹਾਂ ਦੋਸਤੋ ਸਿੱਧੂ ਡੇਅਰੀ ਫਾਰਮ ਤੇ ਬਾਈ ਹੀਫਰ ਵੱਛੀਆਂ ਜਿਹੜੀਆਂ ਉਹ ਵੇਚਦਾ ਹੈ। ਇਹਨਾਂ ਦਾ ਵਪਾਰ ਦਾ ਕੰਮ ਹੈ, ਪਸ਼ੂ ਖਰੀਦੇ ਵੇ ਹੁੰਦੇ ਆ, ਅੱਗੇ ਇਹ ਸੇਲ ਕੀਤੇ ਜਾਂਦੇ ਆ। ਸੋ ਅੱਜ ਦੀ ਜਿਹੜੀ ਵੀਡੀਓ ਇਹਦੇ ਚ ਸੱਤ ਨਗ ਹੀ ਤੁਹਾਨੂੰ ਦਿਖਾਉਣੇ ਆ। ਭਰਾਵਾਂ ਦਾ ਪਿਆਰ ਮੰਨ ਲਓ ਜਾਂ ਇਸ ਬਾਈ ਦਾ ਕਾਰੋਬਾਰ ਇਦਾਂ ਦਾ ਵੀ ਇੱਥੇ ਪਸ਼ੂ ਜਿਹੜੇ ਆਉਂਦੇ ਆ ਤੇ ਗਾਹਕ ਵੀ ਇੰਨਾ ਕੁ ਵੀਰ ਆਉਂਦਾ ਵੀ ਨਾਲ ਦੀ ਨਾਲ ਵਿਕੀ ਜਾਂਦੇ ਆ। ਸੱਤ ਨਗ ਆ, ਹਾਲਾਂਕਿ ਮੇਰੇ ਖਿਆਲ ਚ 12 ਨਗ ਸੀਗੇ ਟੋਟਲ ਜਿਨ੍ਹਾਂ ਦੀ ਵੀਡੀਓ ਬਣਾਉਣੀ ਸੀ, ਪਰ ਫਿਲਹਾਲ ਤੁਹਾਨੂੰ ਸੱਤ ਦਿਖਾ ਰਹੇ ਆ। ਪੰਜ ਵੱਛੀਆਂ ਵਿਕ ਗਈਆਂ। ਤੇ ਇੱਕ ਬੇਨਤੀ ਹੈ, ਜਿਹੜੀ ਵੀ ਵੱਛੀ ਤੁਸੀਂ ਖਰੀਦਣੀ ਹੈ ਉਹਦੀ ਹਰੇਕ ਪੱਖ ਤੋਂ ਤਸੱਲੀ ਤੁਸੀਂ ਕਰ ਸਕਦੇ ਹੋ। ਜਿਹੜਾ ਵੀਰ ਜਿਵੇਂ ਵੱਡੀ ਵੱਛੀ ਕੋਈ ਖਰੀਦਦਾ, ਜੇ ਅੰਦਰੋਂ ਚੈੱਕ ਕਰਾਉਣ ਦੀ ਲੋੜ ਆ ਤਾਂ ਉਹਦਾ ਡਾਕਟਰ ਵੀਰ ਨਾਲ ਲਿਆ ਸਕਦੇ ਹੋ, ਉਹ ਵੀ ਕੋਈ ਦਿੱਕਤ ਨਹੀਂ। ਗੱਭਣ ਦੱਸਾਂਗੇ ਤਾਂ ਉਹਨੂੰ ਚੈੱਕ ਪਾਸ ਆਪਦੇ ਘਰੇ ਵੀ ਕਰਵਾ ਸਕਦੇ ਹੋ, ਘਰ ਤੱਕ ਦੀ ਗਾਰੰਟੀ ਹੋਊਗੀ। ਦੂਜੀ ਗੱਲ, ਦੰਦ ਤੇ ਥਣ ਜੋ ਦੱਸਾਂਗੇ ਉਹ ਹੋਣਗੇ। ਮਤਲਬ ਜੇ ਦੰਦਾਂ ਤੋਂ ਖੀਰੀ ਕਵਾਂਗੇ ਤਾਂ ਉਹ ਖੀਰੀ ਨਿਕਲੂਗੀ, ਜੇ ਥਣ ਚਾਰ ਕਹੇ ਤਾਂ ਚਾਰ ਹੀ ਹੋਣਗੇ, ਐਕਸਟਰਾ ਕੋਈ ਸ਼ਾਖ ਨਹੀਂ ਹੋਊ। ਇੱਕ ਗੱਲ ਹੋਰ ਐਡ ਕਰ ਦਿੰਦਾ, ਵੱਛੀ ਖਰੀਦਣ ਲੱਗਿਆ ਜੇ ਕੋਈ ਵੀਰ ਇਹਨਾਂ ਦੀ ਬਲੱਡ ਸੈਂਪਲ ਲੈਣੇ ਚਾਹੁੰਦਾ, ਇਹਨਾਂ ਦਾ ਕੋਈ ਟੈਸਟ ਕਰਾਉਣਾ ਚਾਹੁੰਦਾ, ਓਪਨਲੀ ਹੈ, ਤੁਸੀਂ ਪੈਸੇ ਲਾਉਣੇ ਆ, ਇਹਨਾਂ ਨੇ ਨੋਟ ਜਿਹੜੇ ਉਹ ਬਾਈ ਹੋਰਾਂ ਨੇ ਵੇਖ ਕੇ ਲੈਣੇ ਆ, ਇਹਨਾਂ ਦਾ ਹੱਕ ਹੈ, ਤੇ ਤੁਸੀਂ ਆਪਦਾ ਪਸ਼ੂ ਪੂਰਾ ਟਣਕਾ ਕੇ ਲੈ ਸਕਦੇ ਹੋ। ਆਓ ਮਿਲੀਏ ਬਾਈ ਨੂੰ, ਕਰਦੇ ਹਾਂ ਗੱਲਬਾਤ ਦੋਸਤੋ। ਪਹਿਲਾਂ ਛੋਟੀਆਂ ਵੱਛੀਆਂ ਤੇ ਉਦੋਂ ਬਾਅਦ ਥੋੜ੍ਹੀਆਂ ਇਹਨਾਂ ਨਾਲੋਂ ਵੱਡੀਆਂ, ਹਾਲਾਂਕਿ ਫਰਕ 19 21 ਹੈ। ਸਾਰੇ ਬੱਚੇ ਜਿਹੜੇ ਉਹ ਬਹੁਤ ਸੋਹਣੇ ਆ। ਇੱਕ ਵੱਛੀ ਲਾਸਟ ਉੱਤੇ ਵੱਡੀ ਦਿਖਾਊਂਗਾ, ਬਾਕੀ ਸਾਰੇ ਬੱਚੇ ਛੋਟੀ ਉਮਰ ਦੇ ਵਿੱਚ ਬਾਈ ਕੋਲ ਵਿਕਰੀ ਵਾਲੇ ਆ। ਨਿਰਮਲ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਿਰਮਲ, ਅੱਜ ਹੁਣ ਆਪਾਂ ਸੱਤ ਨਗ ਦਿਖਾਉਣੇ ਆ। ਟੋਟਲ 12 ਸੀਗੇ ਕਿ?
ਨਹੀਂ, ਪੰਜ ਇੱਕ ਵਿਕਿਆ ਜੀ ਤੇ ਅੱਠ ਇੱਕ ਵਿਕਿਆ ਜੀ।
ਅੱਛਾ, ਟੋਟਲ 20।
ਹਾਂਜੀ ਹਾਂਜੀ। ਅੱਠ ਬਾਈ ਜੀ ਅਜਨਾਲੇ ਅਮਰੀਕ ਸਿੰਘ ਜੀ ਆਪਣੇ ਲਾਰਜ ਫਾਰਮ ਹੈ ਇਹਨਾਂ ਬਹੁਤ ਵੱਡਾ।
ਠੀਕ ਹੈ। ਅੱਛਾ,
ਉਹਨਾਂ ਕੋਲੇ ਚਲੋ ਉਹਨਾਂ ਨੇ ਕੰਮ ਵਧਾਉਣਾ। ਦੇਖੋ ਜੀ, ਆਪਾਂ ਇਹ ਕਹਿੰਦੇ ਹੁਣ ਤੁਸੀਂ ਐਂ ਦੇਖੋ, ਲਾਰਜ ਫਾਰਮ ਇਹਨਾਂ ਕੋਲ 160 ਗਾਵਾਂ ਹੈ ਤੇ ਉਹਨਾਂ ਨੇ 8 ਵੱਛੀਆਂ ਆਪਾਂ ਤੋਂ ਮੰਗਾਈਆਂ।
ਅੱਛਾ, ਠੀਕ ਹੈ। ਅਮਰੀਕ ਸਿੰਘ ਅਜਨਾਲੇ ਪਿੰਡ।
ਅਮਰੀਕ ਸਿੰਘ ਅਜਨਾਲਾ ਜੀ। ਫੋਨ ਨੰਬਰ ਵੀ ਬੋਲ ਦਾਂਗੇ।
ਠੀਕ ਹੈ,
ਵਾਲੀ ਗੱਲ ਕੀ, ਆਪਣੇ ਇੱਥੇ ਆਪ ਆਪਣੇ ਕੋਲੇ ਆ ਕੇ ਵੀ ਗਏ ਆ ਪਹਿਲਾਂ।
ਠੀਕ ਹੈ। ਅੱਛਾ ਬਾਈ, ਅੱਜ ਜਿਹੜੀਆਂ ਆਪਾਂ ਸੱਤ ਦਿਖਾਵਾਂਗੇ, ਇਹ ਤਿੰਨ ਬੱਚੇ ਜਿਹੜੇ ਇਹਨਾਂ ਦੀ ਏਜ ਗਰੁੱਪ ਕੀ ਹੋਊਗੀ?
ਉਦੋਂ ਵੱਛੀਆਂ ਸੇਲ ਹੋ ਗਈਆਂ। ਹਾਂਜੀ, ਇਹਨਾਂ ਦੇ ਵੈਸੇ 4-5 ਮਹੀਨੇ ਤੋਂ ਲੈ ਕੇ 6-7 ਮਹੀਨੇ ਤੱਕ। ਦੂਜੀ ਆ ਜਿਹੜੀ ਤੇ ਆਪਾਂ ਟੈਸਟ ਵਾਲੀ ਗੱਲ ਕਰੀਏ, ਬਲੱਡ ਸੈਂਪਲ, ਇਹ ਅੱਜ ਤੋਂ 1.5 ਸਾਲ ਤੋਂ ਪਹਿਲਾਂ ਦਾ ਇਹ ਕੰਮ ਚੱਲਦਾ ਆਉਂਦਾ ਜੀ ਆਪਣਾ।
ਹੂੰ ਹੂੰ
ਇੱਥੋਂ ਆਪਣੇ ਮਨਸੂਰ ਜੀ ਆਏ ਸੀਗੇ MP ਤੋਂ ਤੇ ਕੁਝ ਯੂਪੀ ਤੋਂ ਗਾਹਕ ਆਏ ਸੀ, ਕੁਝ ਆਪਣੇ ਪੰਜਾਬ ਦੇ ਨਵਾਂ ਸ਼ਹਿਰ ਏਰੀਏ 'ਚ ਗਈਆਂ ਆਪਣੀਆਂ 22-23 ਵੱਛੀਆਂ ਜੀ।
ਹੂੰ ਹੂੰ ਹੂੰ
ਉਹ ਆਪਣੀ ਸਿਟੀ ਜਾਣਾ ਇੰਗਲੈਂਡ ਦੇ, ਉਹਨਾਂ ਨੇ ਬਰੂਸਲੇ ਟੈਸਟ ਕਰਕੇ ਅੱਜ ਤੋਂ 1.5 ਸਾਲ ਪਹਿਲਾਂ ਲਈਆਂ ਹੋਈਆਂ ਜੀ।
ਹੂੰ
ਆਪਾਂ ਅੱਜ ਆਪਣੇ ਕੋਲ ਆਪਸ਼ਨ ਹੈ ਜੀ, ਜਦੋਂ ਮਰਜ਼ੀ ਕਰਵਾ ਲੈਣੀ ਜੀ ਆਪਾਂ, ਜਿਹੜੀ ਮਰਜ਼ੀ ਵੱਛੀ ਦਾ, ਛੋਟੀ ਤੋਂ ਲਾ ਕੇ ਵੱਡੀ ਤੱਕ ਦਾ, ਆਪਦਾ ਡਾਕਟਰ ਲਿਆਉਣਾ, ਆਪਦਾ ਸੈਂਪਲ ਲਵਾ ਕੇ ਆਪੇ ਕਰਵਾ ਲੈਣਾ।
ਚਲੋ ਜਿਹੜਾ ਆਪਣੇ ਵੱਲੋਂ ਆਪਸ਼ਨ ਹੈ, ਜਿਹੜਾ ਬੰਦਾ ਤਸੱਲੀ ਕਰੇ। ਸਹੀ, ਠੀਕ ਠੀਕ ਹੈ, ਠੀਕ ਹੈ,
ਆਪਾਂ ਡਾਕਟਰ ਨਹੀਂ ਬੁਲਾਉਣਾ, ਆਪਾਂ ਸੈਂਪਲ ਨਹੀਂ ਦਵਾਉਣਾ ਜੀ।
ਸਹੀ ਹੈ। ਚਲੋ ਤੋਰ ਦੇ ਬਈ ਇਹਨਾਂ ਨੂੰ। ਸੋ ਦੋਸਤੋ, ਇਹ ਛੋਟੇ ਬੱਚੇ ਤੁਹਾਨੂੰ ਦਿਖਾਉਣੇ ਆ।
ਬਹੁਤ ਸੋਹਣੀ ਵੱਛੀ, ਉਮਰ ਛੋਟੀ ਦੀ ਹੈ, ਬੱਚਾ ਹੀ ਹੈ ਹਜੇ ਇਹ ਮੰਨ ਲਓ। ਤੇ ਇਹ ਤੁਹਾਨੂੰ ਪਹਿਲੇ ਨੰਬਰ ਤੇ ਦਿਖਾ ਦਿੰਨੇ ਆ। ਕਾਫ ਗਰੋਅਰ ਪਊਗੀ ਤੇ ਉਦੋਂ ਬਾਅਦ ਚ ਗਰੋਥ ਇਹਨਾਂ ਨੇ ਕਰਨੀ ਹੈ। ਜੇ ਕੋਈ ਵੀਰ ਸਾਈਲੇਜ ਪਾ ਕੇ ਰੱਖਦਾ ਹੈ ਤਾਂ ਉਹ ਵੱਛੀਆਂ ਜਿਹੜੀਆਂ ਜ਼ਰੂਰ ਇੱਕ ਦੋ ਨਾਲ ਜੇ ਪਾਲ ਲੂਗਾ ਤਾਂ ਉਹਦਾ ਫਾਇਦਾ ਇਹ ਹੋ ਜਾਊਗਾ ਵੀ ਇਹ ਕਰਮਾਂ ਵਾਲੀਆਂ ਅੱਜ ਕੱਲ੍ਹ ਗਾਂ ਦੀ ਕੀਮਤ ਚੰਗੀ ਹੈ। ਬੰਦੀ ਬਾਈ। ਸੋ ਅਸੀਂ ਜਿਹੜੀਆਂ ਵੱਛੀਆਂ ਨਿਰਮਲ ਬਾਈ ਖਰੀਦਦਾ ਜਾਂ ਅਸੀਂ ਵੇਚਦੇ ਹਾਂ, ਜੋ ਡਿਟੇਲ ਹੁੰਦੀ ਹੈ ਉਹ ਦੱਸ ਕੇ ਦਿੰਨੇ ਆ। ਮਤਲਬ ਸੀਮਨ ਬਥੇਰੇ ਬੁੱਲਾਂ ਦੇ ਨਾਮ ਟਿਪਸ ਦੇ ਉੱਤੇ ਆ, ਜੇ ਆਪਾਂ ਨਾਮ ਲੈਣਾ ਹੋਵੇ ਵੀ ਇਹ ਵੱਛੀ ਐਸ ਬੁੱਲ ਦੀ ਹੈ ਤਾਂ ਮਿੰਟ ਇੱਕ ਲੱਗਣਾ, ਪਰ ਉਹਦੇ ਚ ਨੁਕਸਾਨ ਤੁਹਾਡਾ ਹੋਣਾ। ਇਸ ਚੀਜ਼ ਨੂੰ ਸਮਝਿਆ ਕਰੋ। ਬੱਚਾ ਜਿਹੜਾ ਖਰੀਦਣਾ ਉਹਦਾ ਢਾਂਚਾ ਦੇਖੋ। ਹੁਣ ਤੁਸੀਂ ਇਹ ਵੱਛੀ ਜਿਹੜੀ 2 ਨੰਬਰ ਤੇ ਬਾਈ ਤੋਰ ਰਿਹਾ, ਇਹਦਾ ਰੰਗ ਰੂਪ ਪ੍ਰਿੰਟ ਦੇਖ ਲਓ। ਇਹ ਛੋਟੀ ਉਮਰ ਦੇ ਬੱਚੇ ਆ ਦੋਸਤੋ, ਹਜੇ ਇਹ ਗਰੋਥ ਵਾਲੀ ਸਟੇਜ ਦੇ ਉੱਤੇ ਹੈ। ਉਮਰ ਛੋਟੀ ਹੈ ਪਰ ਰੰਗ ਰੂਪ ਤੇ ਢਾਂਚਾ ਜਿਹੜਾ ਉਹ ਬਹੁਤ ਚੰਗਾ। ਸੋ ਬਾਕੀ ਜਿਹਨੂੰ ਪਸੰਦ ਆਵੇ ਤਾਂ ਤੁਸੀਂ ਆ ਕੇ ਦੇਖ ਲਓ। ਨਿਰਮਲ ਬਾਈ, ਥਣ ਇਹਨਾਂ ਵੱਛੀਆਂ ਦੇ ਸਾਰੀਆਂ ਦੇ ਚਾਰ ਚਾਰ?
ਸਾਰੀਆਂ ਚਾਰ ਚਾਰ ਜੀ।
ਠੀਕ ਹੈ।
ਹਾਂਜੀ।
ਸੋ ਸਾਰੀਆਂ ਵੱਛੀਆਂ ਦੇ ਥਣ ਚਾਰ ਚਾਰ ਹੈ ਤੇ ਸਾਰੇ ਬੱਚੇ ਜਿਹੜੇ ਉਹ ਲਾਸਟ ਵਾਲੀ ਵੱਛੀ ਦੇ ਦੰਦ ਵੀਡੀਓ 'ਚ ਦਿਖਾਵਾਂਗੇ, ਬਾਕੀ ਇਹ ਸਾਰੇ ਬੱਚੇ ਛੋਟੀ ਉਮਰ ਦੇ ਆ। ਇੱਕ ਹੋਰ ਇਦੋਂ ਅੱਗੇ ਵੱਛੀ ਦੇਖੋ। ਵੱਛੀਆਂ ਦੇ ਵਿੱਚ ਕੋਸ਼ਿਸ਼ ਕਰੋ ਵੀ ਖੀਰੀ ਨੂੰ ਪਹਿਲ ਦਿਓ, ਉਦੋਂ ਬਾਅਦ ਚ ਦੋ ਦੰਦ ਤੱਕ ਵੱਛੀ ਦੇਖ ਲਓ। ਬਾਕੀ ਜੇ ਤੁਸੀਂ ਖਰੀਦਦੇ ਹੋ ਤਾਂ ਉਦੋਂ ਅਗਲੀਆਂ ਵੱਛੀਆਂ ਨੂੰ ਅੰਦਰੋਂ ਚੈੱਕ ਕਰਵਾਉਣ ਦੀ ਲੋੜ ਪੈ ਜਾਂਦੀ ਹੈ, ਕਿਉਂਕਿ ਚੌਗੀਆਂ ਛਿੱਗੀਆਂ ਕਈ ਵਾਰਾਂ ਰਿਪੀਟ ਕੇਸ ਕੁਛ ਇਦਾਂ ਦਾ ਹੋ ਸਕਦਾ ਹੁੰਦਾ ਵੀ ਅੰਦਰ ਕੋਈ ਨੁਕਸ ਨਾ ਹੋਵੇ। ਕਿਤੋਂ ਵੀ ਖਰੀਦੋ ਤੁਸੀਂ। ਇਹ ਵੀ ਵੱਛੀ ਦਾ ਰੰਗ ਰੂਪ ਦੇਖੋ, ਬਹੁਤ ਸੋਹਣੀ ਵੱਛੀ ਦੋਸਤੋ। ਪ੍ਰਿੰਟ ਦੇਖ ਸਕਦੇ ਹੋ ਤੁਸੀਂ, ਵਾਈਟ ਫੇਸ ਹੈ, ਸਿੱਧਾ ਪਟਾ ਆਉਂਦਾ, ਬਾਕੀ ਬਲੈਕ ਰੰਗ ਜਿਹੜਾ ਇਹ ਵੀ ਜੱਚਦਾ ਹੈ। ਜਿੱਦਣ ਕਰਮਾਂ ਵਾਲੀ ਸੂਣ ਦੇ ਨੇੜ ਗਾਂ ਹੋਊਗੀ, ਉਦਣ ਰੰਗ ਇਹੀ ਬੜਾ ਟੌਰੀ ਦਿਸੂਗਾ। ਇਹਨਾਂ ਦੀ ਵੀ ਵੈਲਿਊ ਇਸ ਪੱਖ ਤੋਂ ਬਣਦੀ ਹੈ ਦੋਸਤੋ। ਜਦੋਂ ਤੁਸੀਂ ਕੋਈ ਗਾਂ ਖਰੀਦਦੇ ਹੋ, ਹੁਣ ਤੁਸੀਂ ਅੱਜ ਦੇ ਟਾਈਮ 'ਚ ਦੇਖੋ ਤਾਂ ਡੱਬੀ ਵੈੜ ਦੀ ਮਾਰਕੀਟ ਸਭ ਤੋਂ ਜ਼ਿਆਦਾ ਹੈ। ਜ਼ਿਆਦਾ ਬਲੈਕ ਵੈੜ ਦੀ ਮਾਰਕੀਟ ਥੋੜੀ ਡਾਊਨ ਪੈ ਜਾਂਦੀ ਹੈ। ਡੱਬੀ ਵੈੜ ਜ਼ਿਆਦਾ ਛੇਤੀ ਵਿਕਦੀ ਹੈ, ਜ਼ਿਆਦਾ ਚੰਗੀ ਕੀਮਤ ਤੇ ਵਿਕਦੀ ਹੈ। ਤੇ ਤੁਹਾਨੂੰ ਅੱਜ ਉਸੇ ਤਰ੍ਹਾਂ ਦੇ ਰੰਗ ਰੂਪ ਵਾਲੀਆਂ, ਉਸੇ ਤਰ੍ਹਾਂ ਦੇ ਪ੍ਰਿੰਟ ਵਾਲੀਆਂ ਦਿਖਾਊਂਗਾ। ਇਹ ਵੀ ਵੱਛੀ ਦੇਖੋ, ਉਹਨਾਂ ਨਾਲੋਂ ਥੋੜੀ ਵੱਡੀ ਉਮਰ ਦੇ ਵਿੱਚ ਹੈ। ਹਾਈਟ ਲੈਂਥ ਦੀ ਜੱਜਮੈਂਟ ਤੁਸੀਂ ਕਰ ਲਿਓ, ਕਿਉਂਕਿ ਜਿਹੜੀ ਖੁਰਲੀ ਹੈ, ਮੈਂ ਪਹਿਲਾਂ ਵੀ ਇਹ ਗੱਲ ਦੱਸਦਾ ਹੁੰਦਾ ਵੀ ਪਰਲੀ ਖੁਰਲੀ ਜਿਹੜੀ ਉਹ 2.5 ਤੋਂ 2.75 ਫੁੱਟ ਦੇ ਆਸ-ਪਾਸ ਹੈ ਤੇ ਖੁਰਲੀ ਜਿਹੜੀ ਉਹ 2, 2.25 ਫੁੱਟ ਦੀ ਹੋਊਗੀ। ਇਹਨਾਂ ਨਾਲ ਵੱਛੀਆਂ ਵੱਧੀਆਂ ਹੋਣਗੀਆਂ ਤੇ ਹਾਈਟ ਦੀ ਜੱਜਮੈਂਟ ਤੁਸੀਂ ਆਪੇ ਕਰਿਓ। ਇਹ ਵੀ ਵੱਛੀ ਦਾ ਰੰਗ ਰੂਪ ਤੁਸੀਂ ਦੇਖ ਸਕਦੇ ਹੋ ਦੋਸਤੋ, ਸੋਹਣੀ ਵੈੜ 4 ਨੰਬਰ ਦੇ ਉੱਤੇ ਹੈ, ਜਾਂ ਇਹ ਮੰਨ ਲਓ ਵੀ ਜਿਹੜੀ ਵੱਖਰੀ ਖੁਰਲੀ ਉਹਦੇ ਤੇ ਪਹਿਲੇ ਨੰਬਰ ਤੇ ਖੜੀ ਹੈ। ਇਹਦੋਂ ਅੱਗੇ ਇੱਕ ਗੋਲ ਜਿਹੇ ਸਰੀਰ ਦੀ ਵੈੜ ਬਾਈ ਤੋਰੂਗਾ। ਬੱਚਾ ਹੀ ਹੈ ਛੋਟੀ ਉਮਰ ਦਾ। ਦੰਦ ਇਹਨਾਂ ਦੇ ਮੈਂ ਇਸ ਕਰਕੇ ਨਹੀਂ ਵੇਖ ਰਿਹਾ ਵੀ ਇਹ ਵੇਖਣ ਦੀ ਵੀ ਲੋੜ ਨਹੀਂ, ਤੁਸੀਂ ਤੁਹਾਡੇ ਘਰੇ ਪਹੁੰਚਣਗੀਆਂ ਤਾਂ ਤੁਸੀਂ ਦੇਖ ਲਓ ਖੀਰੀਆਂ ਹੋਣਗੀਆਂ, ਕਿਉਂਕਿ ਢਾਂਚੇ ਦੱਸਦੇ ਹੁੰਦੇ ਆ, ਚਿਹਰੇ ਦੱਸਦੇ ਹੁੰਦੇ ਆ ਪਸ਼ੂ ਦੇ ਵੀ ਉਹਨਾਂ ਦੰਦੋਂ ਕਿਵੇਂ ਹੋਊ। ਬੱਚਾ ਦੇਖੋ ਦੋਸਤੋ, ਵੱਖਰੀ ਸੋਹਣੀ ਬਣਤਰ, ਛੋਟਾ ਜਿਹਾ ਫੇਸ ਹੈ, ਹਜੇ ਛੋਟੀ ਉਮਰ ਦਾ ਬੱਚਾ। ਲੰਬਾਈ ਹੁਣੇ ਹੀ ਦੇਖ ਲਓ ਤੁਸੀਂ, ਉਮਰ ਦੇ ਹਿਸਾਬ ਤੇ ਤੁਹਾਨੂੰ ਇਹ ਵੱਧ ਲੰਬੀ ਦਿਸਦੀ ਹੋਣੀ ਹੈ ਵੱਛੀ। ਬਾਕੀ ਸੰਭੀ ਫੁੱਲ ਹੈ, ਪੇਟ ਨਹੀਂ ਵਧਿਆ ਹੋਇਆ, ਮੇਨ ਗੱਲ ਇਹ ਹੈ, ਪੂਰੀ ਵਧੀਆ ਫੀਡ ਦੇ ਨਾਲ ਪਲੀ ਵੀ ਹੈ।
ਚਾਰ ਹੀ ਥਣ ਆ ਦੋਸਤੋ। ਬਾਕੀ ਮੈਂ ਦੁਬਾਰਾ ਫੇਰ ਉਹ ਗੱਲ ਐਡ ਕਰ ਦਿੰਦਾ ਵੀ ਸੀਮਨ ਬਾਰੇ ਇਸ ਕਰਕੇ ਨਹੀਂ ਦੱਸਦੇ ਵੀ ਜਿਹੜੀ ਚੀਜ਼ ਪਤਾ ਨਹੀਂ ਉਹ ਨਾ ਦੱਸੀ ਜਾਵੇ, ਤਾਂ ਉਹਨੂੰ ਤੁਸੀਂ ਵੀ ਜ਼ਰੂਰ ਪਸੰਦ ਕਰਿਆ ਕਰੋ, ਕਿਉਂਕਿ ਦੱਸਣ ਨੂੰ 1 ਮਿੰਟ ਲੱਗਣਾ ਹੈ ਕਿਸੇ ਵੀ ਬੁੱਲ ਦੀ ਇਹ ਵੱਛੀ ਬਣਾਉਣ ਲੱਗਿਆ, ਉਹਦੇ ਨਾਲ ਉਹਦਾ ਰਿਕਾਰਡ ਬਣ ਜਾਂਦਾ, ਪਰ ਝੂਠੀ ਗੱਲ ਕਰਕੇ ਨਹੀਂ ਵੇਚਣਾ ਚਾਹੀਦਾ ਕਿਸੇ ਚੀਜ਼ ਨੂੰ। ਤੋ ਇਹ ਵੀ ਵੱਛੀ ਤੁਸੀਂ ਇਦੋਂ ਅੱਗੇ ਦੇਖ ਸਕਦੇ ਹੋ ਦੋਸਤੋ। ਆ ਕੇ ਜਿਹੜਾ ਪਸ਼ੂ ਤੁਸੀਂ ਖਰੀਦਣਾ ਚਾਹੋ ਉਹਦੀ ਤਸੱਲੀ ਕਰ ਲਓ। ਜੇ ਵਾਈਟ ਇਹਦੇ ਗੁਲਾਬੀ ਰੰਗ ਦੇ ਥਣ ਹੈ, ਢਾਂਚਾ ਇਹਦਾ ਤੁਸੀਂ ਵੱਛੀ ਦਾ ਦੇਖ ਸਕਦੇ ਹੋ। ਇਹ ਵੀ ਸੰਭੀ ਸੋਹਣੀ ਹੈ, ਰਾਜੀ ਹੈ, ਪਲੀ ਵੀ ਵੱਛੀ ਹੈ ਵੀ। ਲਾਸਟ ਦੇ ਉੱਤੇ ਇੱਕ ਵੱਡੀ ਵੱਛੀ ਹੈ, ਇਹਦੇ ਆਪਾਂ ਦੰਦ ਜ਼ਰੂਰ ਦੇਖ ਲਾਂਗੇ ਕਿਉਂਕਿ ਇਹਦੀ ਏਜ ਜਿਹੜੀ ਉਹ ਇਹਨਾਂ ਨਾਲੋਂ ਵੱਧ ਹੈ। ਪਹਿਲਾਂ ਦੰਦ ਤੇ ਬਾਅਦ ਚ ਤੋਰਾਂਗੇ। ਸੋ ਹਜੇ ਕਨਫਰਮ ਖੀਰੀ ਹੈ, ਦੰਦ ਤੁਸੀਂ ਇੱਥੋਂ ਦੇਖ ਸਕਦੇ ਹੋ। ਨਿਰਮਲ ਬਾਈ, ਇਹਦੀ AI ਤਾਂ ਨਹੀਂ ਹਜੇ ਹੋਈ?
ਨਹੀਂ, ਹੀਟ ਚਾਹੀਏ ਕੱਲ ਦੀ।
ਠੀਕ ਹੈ, ਓਕੇ। ਸੋ AI ਨਹੀਂ ਹੋਈ, ਹੀਟ ਚ ਆ ਗਈ ਇੱਕ ਵਾਰ, ਇਹ ਤੋਂ ਬਾਅਦ ਚ ਤੁਸੀਂ
ਚੈੱਕ ਕਰਵਾ ਕੇ ਕੋਈ ਵੀ ਲਿਜਾਣਾ ਲਿਜਾ ਸਕਦਾ, ਆਪਣੇ ਅੰਦਰ ਚੈੱਕ ਕਰਵਾ ਲੇ।
ਠੀਕ ਹੈ।
ਇੱਥੇ ਕਰਵਾ ਲੇ, ਆਪਦੇ ਘਰੇ ਲਿਆ ਕੇ ਕਰਵਾ ਲੇ, ਉਸ ਤੋਂ ਬਾਅਦ ਗੱਡੀ ਨੂੰ ਪੈਸੇ ਦੇ ਦੇ, ਕੋਈ ਗੱਲ ਨਹੀਂ।
ਹਾਂ, ਠੀਕ ਹੈ, ਓਕੇ। ਸੋ ਜਿਹੜੀ ਚੈੱਕ ਕਰਾਉਣ ਦੀ ਗੱਲ ਆ ਦੋਸਤੋ, ਉਹ ਤੁਹਾਡੇ ਕੋਲ ਆਪਸ਼ਨ ਹੈ। ਤੁਸੀਂ ਘਰੇ ਗਈ ਵੱਛੀ, ਵੈਸੇ ਤਾਂ ਖੀਰੀ ਵੱਛੀ ਆਪਾਂ ਨੂੰ ਪਤਾ ਖੀਰੀਆਂ ਦੇ ਵਿੱਚ ਕੋਈ ਸਮੱਸਿਆ ਘੱਟ ਹੀ ਹੋਣੀ ਹੁੰਦੀ ਹੈ, ਪਰ ਫਿਰ ਵੀ ਤੁਸੀਂ ਚੈੱਕ ਕਰਾ ਸਕਦੇ ਹੋ। ਦਸੰਬਰ ਮਹੀਨੇ 'ਚ AI ਕਰਾਉਣੀ ਚਾਹੀਦੀ ਹੈ ਦੋਸਤੋ, ਰੁੱਤ 'ਚ ਸੂਊਗੀ ਤਾਂ 4 ਰੁਪਏ ਤੁਹਾਡੇ ਵੱਧ ਰਲਾਊਗੀ ਜਦੋਂ ਤੁਸੀਂ ਵੇਚਣ ਲੱਗੇ।
ਬਰੀਕੀਆਂ ਬਹੁਤ ਆ ਜੀ।
ਹਾਈਟ ਲੈਂਥ ਫੁੱਲ ਹੈ ਉਮਰ ਦੇ ਹਿਸਾਬ ਤੇ, ਹਜੇ ਖੀਰੀ ਵੱਛੀ ਦਾ ਕੱਦ ਤੁਸੀਂ ਦੇਖ ਸਕਦੇ ਹੋ। ਬਹੁਤ ਵੱਡੀ ਦੋਸਤੋ ਵੱਛੀ ਇਹ ਗਾਂ ਬਣਨੀ ਹੈ। ਸੋ ਇਹ 7 ਨਗ ਅੱਜ ਦੀ ਇਸ ਵੀਡੀਓ ਦੇ ਵਿੱਚ ਵਿਕਰੀ ਵਾਲੇ ਬਾਈ ਕੋਲ। ਬਹੁਤ ਸਾਰੇ ਪਸ਼ੂ ਵੇਚਦੇ ਆ ਇੱਥੋਂ, ਵੱਛੀਆਂ ਵੇਚਦੇ ਆ ਬਿਨਾਂ ਉਹਨਾਂ ਦਾ ਰਿਕਾਰਡ ਦੱਸੇ ਤੋਂ। ਮਤਲਬ ਵੱਛੀਆਂ ਸੋਹਣੀਆਂ ਹੁੰਦੀਆਂ, ਢਾਂਚੇ ਤੁਸੀਂ ਪਸੰਦ ਕਰੋ, ਸੀਮਨ ਜਿਹੜਾ ਚੰਗਾ ਲਵਾ ਲਓਗੇ, ਉਹਦਾ ਰਿਕਾਰਡ ਸੰਭਾਲ ਕੇ ਰੱਖ ਲਿਓ। ਪਸ਼ੂ ਸੋਹਣਾ ਖਰੀਦੋ, ਮੇਨ ਗੱਲ ਇਹ ਹੈ, ਤੇ ਇੱਥੇ ਤੁਹਾਨੂੰ ਸੋਹਣੀਆਂ ਵੱਛੀਆਂ ਹੀ ਦੇਖਣ ਨੂੰ ਮਿਲਣਗੀਆਂ। ਅੱਜ ਦੀ ਵੀਡੀਓ ਦੇ 7 ਨਗ ਸੀ, ਆਸ ਹੈ ਵੀ ਤੁਹਾਨੂੰ ਪਸੰਦ ਆਉਣਗੇ। ਧੰਨਵਾਦ।